ਭਲਾ ਵੇ ਮੈਨੂੰ ਤੇਰੀ ਸਹੁੰ, ਹਾਲੇ ਨੇ ਕੁਆਰੇ ਮੇਰੇ ਚਾਅ, ਮੇਰਿਆ ਸੋਹਣਿਆ, ਹਾਲੇ ਨੇ ਕੁਆਰੇ ਮੇਰੇ ਚਾਅ।
ਸੋਹਣੀਏ ਨੀ ਸੂਰਤੇ ਨੀ ਚੰਨ ਦੀਏ ਮੂਰਤੇ, ਵੱਟ ਕੇ ਨਾ ਪਾਸਾ ਲੰਘ ਜਾ। ਮਿੱਤਰਾਂ ਨੂੰ ਚਾਹੀਦਾ ਦੀਦਾਰ ਤੇਰਾ ਬੱਲੀਏ, ਘੁੰਡ ਚੱਕ ਮੁਖੜਾ ਵਿਖਾ। ਭਲਾ ਨੀ ਮੈਨੂੰ ਤੇਰੀ ਸਹੁੰ, ਘੁੰਡ ਚੱਕ ਮੁਖੜਾ ਵਿਖਾ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ Happy Randev ਤੇ ਪ੍ਰੋਗਰਾਮ ਹੈ ਜੀ ਹੀਰੇ ਪੰਜਾਬ ਦੇ। ਤੇ ਹੀਰੇ ਲੱਭਦੇ ਲੱਭਦੇ ਅੱਜ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੀ ਹੱਦ ਦੇ ਉੱਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਜਨਾਲਾ ਏਰੀਏ ਦੇ ਵਿੱਚ ਹਾਂ ਜੀ। ਤੇ ਮੈਂ ਤੁਹਾਨੂੰ ਇੱਕ ਬਹੁਤ ਹੀ ਸੁਲਝੀ ਹੋਈ ਕਲਮ ਦੇ ਨਾਲ ਮਿਲਾਵਾਂਗਾ, ਜਿਨ੍ਹਾਂ ਨੇ ਗੀਤ ਤੇ ਬੇਸ਼ੱਕ ਬਹੁਤ ਘੱਟ ਲਿਖੇ ਨੇ, ਸਾਹਿਤ ਦੀਆਂ ਹੋਰ ਵੰਨਗੀਆਂ ਵੀ ਉਹਨਾਂ ਨੇ ਖੂਬ ਲਿਖੀਆਂ ਨੇ। ਬਹੁਤ ਵਧੀਆ ਵਿਚਾਰਧਾਰਾ ਦੇ ਮਾਲਕ, ਬਹੁਤ ਹੀ ਵਧੀਆ ਕਵੀ ਕਹਿ ਲਓ, ਗੀਤਕਾਰ ਕਹਿ ਲਓ, ਹਰ ਵਿਧਾ ਦੇ ਵਿੱਚ ਉਹਨਾਂ ਦੀ ਪਕੜ ਹੈ, ਹਰ ਵਿਧਾ ਦੇ ਵਿੱਚ ਉਹਨਾਂ ਨੇ ਕੰਮ ਵੀ ਕੀਤਾ ਹੈ। ਇੱਕ ਮੇਰਾ ਫੇਵਰੇਟ ਗੀਤ ਹੈ rachhpal Rasila, ਮੋਹਣੀ ਰਸੀਲਾ ਜੀ ਦਾ ਗਾਇਆ ਹੋਇਆ, ਭਲਾ ਵੇ ਮੈਨੂੰ ਤੇਰੀ ਸਹੁੰ, ਹਾਲੇ ਨੇ ਕੁਆਰੇ ਮੇਰੇ ਚਾਅ। ਉਹ ਗਾਣਾ ਮੈਂ ਜਦੋਂ ਸੁਣਨਾ ਤੇ ਮੈਂ ਸੋਚਣਾ ਕਿ ਉਹ ਕਿਹੜੀ ਕਲਮ ਹੈ ਜਿਹਨੇ ਇਸ ਗੀਤ ਨੂੰ ਲਿਖਿਆ ਹੈ। ਤੇ ਉਹ ਗਾਇਕੀ, ਸੰਗੀਤ, ਉਹ ਤੇ ਚਲੋ ਸਾਡੇ ਜਾਣੇ ਪਛਾਣੇ ਚਿਹਰੇ ਸਨ ਸਾਰੇ। ਸੋ ਅੱਜ ਕੁਦਰਤੀ ਤੌਰ ਤੇ ਅਚਾਨਕ ਪ੍ਰੋਗਰਾਮ ਬਣ ਗਿਆ ਮੈਨੂੰ ਉਸ ਗੀਤਕਾਰ ਨੂੰ ਮਿਲਣ ਦਾ, ਤੇ ਮੈਂ ਬੈਠਾ ਜੀ ਇਸ ਵੇਲੇ ਪ੍ਰਸਿੱਧ ਗੀਤਕਾਰ ਰਾਜਪਾਲ ਬਾਠ ਜੀ ਦੇ ਕੋਲ, ਤੇ ਆਓ ਉਹਨਾਂ ਦਾ ਸਵਾਗਤ ਕਰਦੇ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਫਸਟ ਕਲਾਸ।
ਬੜੀ ਖੁਸ਼ੀ ਹੋਈ ਭਾਜੀ, ਉਹ ਮੇਰਾ ਬੜਾ ਫੇਵਰੇਟ ਗਾਣਾ ਤੇ ਮੈਨੂੰ ਹੁੰਦਲ ਸਾਹਿਬ ਨੇ ਦੱਸਿਆ ਕਿ ਉਹ ਅੱਜ ਆਪਾਂ ਇੱਧਰ ਦੀ ਰਾਜਪਾਲ ਬਾਠ ਜੀ ਨੂੰ ਮਿਲਣਾ, ਤੇ ਮੈਨੂੰ ਬੜੀ ਖੁਸ਼ੀ ਹੋਈ। ਤੁਹਾਡੇ ਗਾਣੇ ਹਾਲਾਂਕਿ ਜਿੰਨੀ ਆਪਾਂ ਆਫ the camera ਵੀ ਗੱਲ ਕੀਤੀ, ਬਹੁਤ ਬਹੁਤ ਘੱਟ ਰਿਕਾਰਡ ਹੋਏ, ਲੇਕਿਨ ਜਿੰਨੇ ਵੀ ਰਿਕਾਰਡ ਹੋਏ ਉਹ ਬੜੇ ਸਾਹਿਤਿਕ ਟੱਚ ਦੀ ਤੁਹਾਡੀ ਲਿਖਣੀ ਹੈ ਨਾ।
ਸਭ ਤੋਂ ਪਹਿਲਾਂ ਤੇ ਮੈਂ Happy Randev ਜੀ ਤੁਹਾਡੀ ਟੀਮ ਨੂੰ ਜੀ ਆਇਆਂ ਕਹਿਣਾ।
ਜੀ, welcome.
ਭਾਜੀ ਦਿਲਬਾਗ ਹੁੰਦਲ ਜੀ ਨੂੰ।
ਜੀ।
ਇੱਥੇ ਮੇਰੇ ਘਰ ਆਉਣ ਤੇ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ, ਧੰਨਵਾਦ ਹੈ।
ਮਿਹਰਬਾਨੀ ਜੀ। ਬਾਠ ਸਾਹਿਬ, ਵੈਸੇ ਤੇ ਕਦੀ ਵੀ ਜਿੱਦਾਂ ਕੁਦਰਤੀ ਵੀ ਗੱਲ ਚੱਲਦੀ ਹੈ ਜਾਂ ਆਪਾਂ ਗੱਲ ਕਿਸੇ ਨੂੰ ਵੀ ਪੁੱਛਦੇ ਹਾਂ ਜੀ, ਮੈਨੂੰ ਤਾਂ ਮਤਲਬ ਹਰ ਇੱਕ ਨੂੰ ਖੂਨ ਦੇ ਵਿੱਚ ਹੀ ਹੁੰਦੀ ਹੈ ਜਿਹੜੀ ਲਿਖਣ ਦੀ ਜਾਂ ਗਾਇਕੀ ਦੀ ਜਾਂ ਕੋਈ ਵੀ ਕਲਾ ਜਿਹੜੀ ਖੂਨ 'ਚ ਹੀ ਹੁੰਦੀ ਹੈ। ਤੇ ਤੁਹਾਡਾ ਵੀ ਕੀ ਉੱਥੋਂ ਹੀ ਬਚਪਨ ਤੋਂ ਹੀ ਸ਼ੁਰੂਆਤ ਹੀ ਤੁਹਾਨੂੰ ਚੇਟਕ ਸੀ ਲਿਖਣ ਦੀ?
ਸ਼ੁਰੂਆਤ 'ਚ ਤੇ ਹੈਪੀ ਭਾਜੀ ਮੈਨੂੰ ਪੜ੍ਹਨ ਦਾ ਸ਼ੌਂਕ ਸੀਗਾ।
ਅੱਛਾ, ਪੜ੍ਹਨ ਦਾ, ਹਾਂਜੀ, ਉਹ ਤੇ
ਤੇ ਪੜ੍ਹਨ ਦਾ ਵੀ ਮੈਨੂੰ ਬਹੁਤ ਇਸ਼ਕ ਦੀ ਹੱਦ ਤੱਕ ਸ਼ੌਂਕ ਰਿਹਾ ਪੜ੍ਹਨ ਦਾ।
ਅੱਛਾ ਜੀ।
ਤੇ ਉਸ ਪੜ੍ਹਨ ਦੀ ਚੇਟਕ ਚੋਂ ਹੀ ਕੁਝ ਲਿਖਣ ਵਾਲੇ ਬੰਦੇ ਨੂੰ ਗੱਲ ਤੁਰ ਪਈ।
ਇਹ ਤੇ ਵੈਸੇ ਆਪਣੇ ਬਾਠ ਸਾਹਿਬ, ਇਹ ਤੇ ਇੱਕ ਕਹਾਵਤ ਵੀ ਹੈਗੀ ਨਾ ਕਿ ਅੱਛਾ ਲੇਖਕ ਉਹੀ ਬਣ ਸਕਦਾ ਜਿਹੜਾ ਅੱਛਾ ਪਾਠਕ ਹੈ, ਹਨਾ? ਮਤਲਬ ਸਕੂਲੀ ਕਿਤਾਬਾਂ ਪੜ੍ਹਨ ਦੇ ਨਾਲ ਨਾਲ ਤੁਸੀਂ ਹੋਰ ਫਿਰ ਸਾਹਿਤਕ ਕਿਤਾਬਾਂ ਵੀ ਪੜ੍ਹਦੇ ਸੀ ਬਹੁਤ?
ਜੀ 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 ਜੀ, ਮੈਂ ਸਾਡੇ ਪੰਜਾਬੀ ਦੀ ਬਹੁਤ ਪ੍ਰਸਿੱਧ ਲੇਖਕਾ ਨੇ ਅੰਮ੍ਰਿਤਾ ਪ੍ਰੀਤਮ ਜੀ, ਜਸਵੰਤ ਕੰਵਲ ਜੀ, ਨਾਨਕ ਸਿੰਘ ਹੋਰਾਂ ਦੇ ਨਾਵਲ ਬਹੁਤ ਪੜ੍ਹੇ ਆ।
ਵਾਹ ਜੀ ਵਾਹ, ਕੀ ਬਾਤ! ਵਾਹ। ਜੀ ਜੀ ਜੀ।
ਸਾਡੇ ਇੱਕ ਹੋਰ ਪੰਜਾਬੀ ਦੇ ਸਾਹਿਤਕਾਰ ਨੇ ਹਰਨਾਮ ਦਾਸ ਸਹਿਰਾਈ ਜੀ, ਉਹਨਾਂ ਦੇ ਨਾਵਲ ਬਹੁਤ ਪੜ੍ਹੇ ਆ।
ਜੀ ਜੀ, ਸਹਿਰਾਈ। ਵਾਹ।
ਔਰ ਜੇ ਕਵਿਤਾ ਦੀ ਗੱਲ ਕਰਾਂ ਤੇ ਕਵਿਤਾ ਵਿੱਚ ਅਵਤਾਰ ਪਾਸ ਹੋਰੀ ਮੇਰੇ ਮਨ ਪਸੰਦੀਦਾ ਸ਼ਾਇਰ ਨੇ।
ਜੀ ਜੀ, ਕੀ ਬਾਤ ਹੈ, ਇਨਕਲਾਬੀ ਕਲਮ।
ਤੇ ਹਾਂਜੀ, ਇਨਕਲਾਬੀ ਸ਼ਾਇਰ ਨੇ ਬਹੁਤ ਵੱਡੇ ਸਾਡੇ ਉਹ।
ਜੀ।
ਉਹਨਾਂ ਤੋਂ ਇਲਾਵਾ ਗੁਰਭਜਨ ਗਿੱਲ ਜੀ ਨੇ।
ਵਾਹ ਜੀ ਵਾਹ, ਉਹ ਹੈ ਵੀ ਸਾਡੇ ਏਰੀਏ, ਇਸੇ ਏਰੀਏ ਦੇ ਨੇ, ਹੈ ਨਾ?
ਹਾਂਜੀ ਹਾਂਜੀ, ਉਹ ਸਾਡੇ ਇਲਾਕੇ ਦੇ ਨੇ,
ਜੀ।
ਮੈਨੂੰ ਬਹੁਤ ਪਿਆਰ ਕਰਦੇ ਆ, ਬਹੁਤ ਨਿਹਾਇਤ ਖੂਬਸੂਰਤ ਇਨਸਾਨ ਨੇ ਗਿੱਲ ਸਾਹਿਬ।
ਬਹੁਤ ਖੂਬਸੂਰਤ ਇਨਸਾਨ ਨੇ ਜੀ, ਬਹੁਤ ਪਿਆਰ ਦਿੰਦੇ ਨੇ ਹਰ ਇਨਸਾਨ ਨੂੰ, ਪਹਿਲੀ ਵਾਰ ਮਿਲਣ ਵਾਲੇ ਇਨਸਾਨ ਨੂੰ ਵੀ ਬਹੁਤ ਪਿਆਰ ਦਿੰਦੇ ਨੇ ਸਾਡੇ ਵਰਗੇ।
ਜੀ ਜੀ, ਉਹ ਉਹਨਾਂ ਦੀ ਹੱਲਾਸ਼ੇਰੀ ਨਾਲ ਹੀ ਥੋੜਾ, ਹਾਂਜੀ, ਸ਼ੁਰੂਆਤ ਸਾਹਿਤ ਨੂੰ ਸਮਝਣ ਦਾ ਕੁਝ ਜਿਹੜਾ ਉਹ ਹੋ ਸਕਿਆ ਵਾ, ਉਹ ਇਹਨਾਂ ਮਹਾਨ ਲੋਕਾਂ ਕਰਕੇ ਹੀ ਹੋਇਆ।
ਸ਼ੁਰੂਆਤ ਕਹਿ ਸਕਦੇ ਹਾਂ। ਕਿਆ ਬਾਤ। ਅੱਛਾ, ਵਧੀਆ ਬੰਦਿਆਂ ਦੇ ਨਾਲ ਤੁਹਾਡੀ ਸੰਗਤ ਸੀ, ਵਧੀਆ ਬੰਦਿਆਂ ਨੂੰ ਤੁਸੀਂ ਮਿਲਦੇ ਸੀ ਨਾ, ਤੇ ਫਿਰ ਸਕੂਲ ਟਾਈਮ ਤੋਂ ਸ਼ੁਰੂ ਹੋ ਗਿਆ ਕਹਿ ਲਈਏ, ਹੈ ਨਾ?
ਕਾਲਜ ਤੋਂ ਕਹਿ ਲਈਏ, ਕਾਲਜ ਟਾਈਮ ਤੋਂ।
ਕਾਲਜ ਤੋਂ।
ਹਾਂਜੀ,
ਠੀਕ ਹੈ ਜੀ। ਫਿਰ ਪਹਿਲੀ ਜਿਹੜੀ ਤੁਹਾਡੀ ਰਚਨਾ ਉਹ ਕੀ ਕਵਿਤਾ ਸੀ, ਨਾਵਲ ਸੀ ਕਿ ਗੀਤ ਸੀ, ਕੀ ਸੀ ਜੋ ਤੁਸੀਂ ਮੰਨਦੇ ਹੋ ਕਿ ਆ ਮੇਰੀ ਪਹਿਲੀ ਰਚਨਾ?
ਪਹਿਲੀ ਰਚਨਾ ਤੇ ਗੀਤ ਸੀ, ਪਰ ਮੈਨੂੰ ਯਾਦ ਨਹੀਂ ਵੀ ਕਿਹੜਾ ਲਿਖਿਆ ਸੀਗਾ ਉਦੋਂ।
ਅੱਛਾ ਜੀ। ਅੱਛਾ ਅੱਛਾ, ਉਹ ਗੀਤ ਸੀਗਾ।
ਹੈ ਗੀਤ ਸੀ।
ਠੀਕ ਹੈ। ਤੇ ਫਿਰ ਮਤਲਬ ਗੀਤ ਲਿਖ ਲਏ, ਫਿਰ ਉਹਦੇ ਬਾਅਦ ਤੁਹਾਡੇ ਮਾਈਂਡ 'ਚ ਗੀਤ ਵੱਲ ਹੀ ਸਮਰਪਿਤ ਰਿਹਾ ਕਿ ਜਾਂ ਉਦੋਂ ਹੀ ਤੁਹਾਡੇ ਸ਼ੁਰੂ ਤੋਂ ਹੀ ਤੁਹਾਡੇ ਕਿ ਮੈਂ ਹਰ ਵਿਧਾ 'ਚ ਲਿਖਣਾ, ਮੈਂ ਕਵਿਤਾ ਵੀ ਲਿਖਣੀ ਆ, ਮੈਂ ਗਜ਼ਲ ਵੀ ਲਿਖਣੀ?
ਮੇਰੇ ਮਨ 'ਚ ਸੀ ਅਸਲ 'ਚ ਵੀ ਪੰਜਾਬੀ ਸ਼ਾਇਰੀ ਹੈ ਕੀ ਆ, ਇਹਦੀਆਂ ਸਿਨਫਾਂ ਕੀ ਆ,
ਜੀ। ਸਿਨਫਾਂ ਕੀ ਆ, ਸਮਝ ਕੇ ਸ਼ੁਰੂ।
ਗੀਤਕਾਰ ਦੇ ਨਾਲ ਨਾਲ ਹੋਰ ਕੀ ਆ।
ਜੀ ਜੀ ਜੀ।
ਉਹਦੇ ਨਾਲ ਨਾਲ ਫਿਰ ਇਹ ਗਜ਼ਲ ਲਿਖੀ ਹੈ,
ਅੱਛਾ ਜੀ।
ਛੋਟੀ ਕਵਿਤਾ ਜਿਹਨੂੰ ਕਈ ਨਜ਼ਮ ਵੀ ਕਹਿ ਦਿੰਦੇ ਆ, ਉਹ ਵੀ ਲਿਖੀ ਹੈ।
ਨਜ਼ਮ ਲਿਖੀ ਹੈ, ਠੀਕ ਹੈ।
ਤੇ ਇੱਕ ਮੇਰੀ ਕਿਤਾਬ ਹੋਂਦ ਦੇ ਅਰਥ, ਉਹ ਛੇਤੀ ਆਉਣ ਵਾਲੀ ਆ, ਉਹ ਆਜ਼ਾਦ ਬੁੱਕ ਡਿਪੂ ਵਾਲੇ ਆ, ਉਹ ਉਹਦੀ ਪ੍ਰਕਾਸ਼ਨਾਂ ਤੇ ਉਹ ਰਿਲੀਜ਼ ਕਰਨਗੇ।
ਹੂੰ। ਅੱਛਾ ਜੀ। ਠੀਕ ਹੈ। ਜੀ।
ਮਤਲਬ ਸਾਰੀਆਂ, ਮਤਲਬ ਤੁਸੀਂ ਸ਼ੁਰੂ ਤੋਂ ਹੀ ਹਰ ਚੀਜ਼ ਤੇ ਤੁਹਾਨੂੰ ਚੇਸ਼ਟਾ ਕਹਿ ਸਕਦੇ ਆ ਵੀ ਹਰ ਵਿਧਾ ਦੀ ਤੁਹਾਨੂੰ ਸੀ ਖਿੱਚ ਸੀ, ਮੈਂ ਆਹ ਵੀ ਕੰਮ ਕਰਨਾ, ਮੈਂ ਵੀ ਕੰਮ ਕਰਨਾ।
ਜੀ ਜੀ ਜੀ।
ਤੇ ਫਿਰ ਪਹਿਲਾ ਗੀਤ ਕਿਹੜਾ ਸੀਗਾ, ਮਤਲਬ ਜਿਹੜਾ ਤੁਹਾਡਾ ਰਿਕਾਰਡ ਹੋਇਆ ਜਾਂ ਜਿਹਨੂੰ ਤੁਸੀਂ ਮੰਨਦੇ ਸੀ ਕਿ ਮੇਰਾ ਸੰਪੂਰਨ ਗੀਤ ਬਣਿਆ?
ਪਹਿਲਾ ਜਿਹੜਾ ਮੇਰਾ ਗੀਤ ਰਿਕਾਰਡ ਹੈ ਜੋ ਧਾਰਮਿਕ ਗੀਤ ਆ।
ਅੱਛਾ ਜੀ।
ਉਹ ਸਾਡੇ ਪੰਜਾਬੀ ਦੇ ਪ੍ਰਸਿੱਧ ਲੋਕ ਗਾਇਕ ਨੇ Rachhpal Rasila ਜੀ, ਮੋਹਣੀ ਰਸੀਲਾ ਜੀ।
ਜੀ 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 ਜੀ।
ਉਹਨਾਂ ਦੀ ਆਵਾਜ਼ 'ਚ ਦਿੱਲੀ ਦੀ ਸੋਨੋਟੋਨ ਰਿਕਾਰਡਿੰਗ ਕੰਪਨੀ ਸੀ।
ਹਾਂਜੀ, ਕੀ ਬਾਤ ਹੈ, ਮਤਲਬ ਤਵੇ ਦੇ ਟਾਈਮ ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ, ਨਹੀਂ, ਪਰ ਉਹ ਆਈ ਕੈਸਟ ਸੀ।
ਅੱਛਾ, ਕੈਸਟ ਆਈ ਸੀ, ਠੀਕ ਹੈ।
ਜੀ ਜੀ। ਤੇ ਉਹ ਸੀਗੀ ਸਿਫਤ ਗੁਰੂ ਬਾਜਾਂ ਵਾਲੇ ਦੀ।
ਜੀ।
ਤੇ ਉਹ ਭਾਈ ਜੀਵਨ ਸਿੰਘ ਚਤਰ ਸਿੰਘ ਉਹਨਾਂ ਨੇ ਉਹ ਮੇਰੀ ਕਿਤਾਬ ਵੀ ਛਾਪੀ ਸੀਗੀ।
ਅੱਛਾ ਅੱਛਾ ਅੱਛਾ, ਉਹ ਗਾਣੇ ਤੋਂ ਬਾਅਦ, ਠੀਕ ਹੈ ਠੀਕ ਹੈ।
ਹਾਂਜੀ
ਸਿਫਤ ਗੁਰੂ ਬਾਜਾਂ ਵਾਲੇ ਵੀ ਬੜਾ ਪਿਆਰਾ ਟਰੈਕ ਹੈ ਔਰ ਮੇਰੇ ਕੋਲ ਬਹੁਤ ਪਪੂਲਰ ਹੋਇਆ ਸੀਗਾ ਉਸ ਟਾਈਮ ਵੀ, ਹਾਂ ਅੱਜ ਵੀ।
ਹਾਂਜੀ ਹਾਂਜੀ
ਜੀ। ਤੇ ਫਿਰ ਉਹ ਮਤਲਬ ਤੁਹਾਡਾ ਪਹਿਲਾ ਗਾਣਾ ਜਿਹੜਾ ਵਾ ਉਹ Rachhpal Rasila ਤੇ ਮੋਹਣੀ ਰਸੀਲਾ ਜੀ, ਜਿਹੜੀ ਉਸ ਸਮੇਂ ਦੀ ਸੁਪਰ ਹਿੱਟ ਜੋੜੀ ਸੀਗੀ, ਉਹਨਾਂ ਨੇ ਰਿਕਾਰਡ ਕੀਤਾ ਹਨਾ?
ਹਾਂਜੀ ਹਾਂਜੀ।
ਤੇ ਉਸ ਦੌਰ ਦੇ ਵਿੱਚ ਤੇ ਆਪਾਂ ਗੀਤਕਾਰਾਂ ਨੂੰ ਮਿਲਦੇ ਹਾਂ, ਬੜੀ ਸਟਰਗਲ ਕਰਨੀ ਪੈਂਦੀ ਸੀ ਗਾਣਾ ਰਿਕਾਰਡ ਕਰਨ ਲਈ। ਕਿਵੇਂ ਸਬੱਬ ਬਣ ਗਿਆ ਤੁਹਾਡਾ ਕਿ ਸਿੱਧਾ ਰਸੀਲਾ ਜੀ ਤੱਕ, ਜਾਂ ਵੈਸੇ ਮੇਰੇ ਖਿਆਲ ਹੈ ਵੀ ਤੁਹਾਡੇ ਏਰੀਏ ਤੋਂ ਹੀ ਨੇ?
ਹਾਂਜੀ ਹਾਂਜੀ। ਇਹ ਮੇਰੀ ਰਿਕਾਰਡਿੰਗ ਦਾ ਜਿਹੜਾ ਸਬੱਬ ਬਣਿਆ ਨਾ, ਜਦੋਂ ਰਸੀਲਾ ਜੋੜੀ ਨੇ ਕਹਿ ਲਈਏ ਕਿ ਜਦੋਂ ਗਾਉਣ ਦੀ ਸ਼ੁਰੂਆਤ ਕੀਤੀ, ਉਦੋਂ ਤੋਂ ਹੀ ਮੇਰੇ ਮਤਲਬ ਵੀ ਅਸੀਂ ਸੰਪਰਕ ਵਿੱਚ ਸੀ।
ਜੀ। ਅੱਛਾ ਅੱਛਾ, ਤੁਸੀਂ ਸੰਪਰਕ ਵਿੱਚ ਸੀਗੇ? ਠੀਕ ਹੈ।
ਉਹ ਇੱਥੋਂ ਐਵੇਂ ਨਿਵੇਦਨ ਕਿ ਰਸੀਲਾ ਜੀ ਮੈਨੂੰ ਆਪਣਾ ਛੋਟਾ ਭਰਾ ਹੀ ਕਹਿੰਦੇ ਆ ਤੇ ਭਰਾਵਾਂ ਵਰਗਾ ਹੀ ਸਾਡੀ ਹੁਣ ਤੱਕ ਤਾਲਮੇਲ ਆ।
ਕੀ ਬਾਤ ਹੈ।
ਤੇ
ਮਤਲਬ ਸ਼ੁਰੂ ਤੋਂ ਤੁਹਾਡੇ ਉਹ ਹੈ ਨੇ ਸੰਬੰਧ ਨੇ ਆਪਸ ਵਿੱਚ।
ਹਾਂਜੀ, ਤੇ ਰਿਕਾਰਡਿੰਗ ਵਾਸਤੇ ਮੈਂ ਆਪਣੇ ਸੁਭਾਅ ਮੁਤਾਬਕ ਕਦੀ ਕਿਸੇ ਨੂੰ ਕਦੀ ਮੈਂ ਰਸੀਲਾ ਸਾਹਿਬ ਨੂੰ ਨਹੀਂ ਕਿਹਾ ਯਾਰ ਮੇਰਾ ਗੀਤ ਰਿਕਾਰਡ ਕਰ ਦੇ।
ਅੱਛਾ ਅੱਛਾ।
ਉਹ ਵੀ ਇੱਦਾਂ ਕਦੇ ਸਬੱਬ ਬਣ ਗਿਆ ਤੇ ਉਹ ਗੀਤ ਰਿਕਾਰਡ ਹੋ ਗਿਆ।
ਗੀਤ ਰਿਕਾਰਡ ਹੋ ਗਿਆ ਔਰ ਉਹ ਗੀਤ ਕਾਮਯਾਬ ਵੀ ਰਿਹਾ, ਸੁਪਰ ਹਿੱਟ ਵੀ ਰਿਹਾ।
ਹਾਂਜੀ ਹਾਂਜੀ, ਬਹੁਤ ਉਸ ਗੀਤ ਨੂੰ ਬਹੁਤ ਪਿਆਰ ਮਿਲਿਆ ਜੀ।
ਜੀ।
ਤੇ
ਉਦੋਂ ਫਿਰ ਇੱਕ ਮੇਰੇ ਮਨ 'ਚ ਗੱਲ ਆਉਂਦੀ ਹੈ ਆਪਣੇ ਬਾਠ ਸਾਹਿਬ ਵੀ ਉਦੋਂ ਉਹ ਦੌਰ ਸੀਗਾ ਵੀ ਜਿਹੜਾ ਗੀਤਕਾਰ ਦਾ ਇੱਕ ਗੀਤ ਚੱਲ ਜਾਂਦਾ ਸੀ ਤੇ ਉਹਦੇ ਮਗਰ ਤੇ ਲਾਈਨਾਂ ਲੱਗ ਜਾਂਦੀਆਂ ਸੀ ਕਲਾਕਾਰਾਂ ਦੀਆਂ, ਫਿਰ ਵੀ ਤੁਹਾਡੀ ਇੰਨੀ ਘੱਟ ਗਿਣਤੀ ਦੇ ਵਿੱਚ ਗੀਤ ਆਉਣ ਦਾ ਕਾਰਨ ਕੀ?
ਉਹਦੀ ਜਿਹੜੀ ਅਸਲ ਵਜ੍ਹਾ ਹੈ ਕਿ ਮੈਂ ਸ਼ੌਂਕੀਆ ਤੌਰ 'ਤੇ ਲਿਖਦਾ।
ਜੀ ਜੀ।
ਜਿੱਦਾਂ ਮੈਂ ਪਹਿਲੋਂ ਦੱਸਿਆ ਵੀ ਮੈਂ ਰਸੀਲਾ ਜੀ ਨਾਲ ਇੰਨੇ ਨੇੜੇ ਦੇ ਸੰਬੰਧ ਹੋਣ ਕਰਕੇ ਉਹਨਾਂ ਤੱਕ ਵੀ ਨਹੀਂ ਕਦੀ ਕਿਹਾ ਐਵੇਂ ਦਾ ਵੀ ਮੇਰਾ ਗੀਤ।
ਅੱਛਾ, ਉਹਨਾਂ ਨੂੰ ਵੀ ਕਦੀ ਨਹੀਂ ਕਿਹਾ ਕਿ ਮੇਰਾ ਗਾਣਾ ਕਰੋ? ਠੀਕ ਹੈ।
ਹਾਂ, ਰਸੀਲਾ ਜੀ ਨੂੰ ਆ ਕੇ ਹੋਰ ਆਪਣੇ ਇਲਾਕੇ ਦੇ ਬਹੁਤ ਸਾਰੇ ਸ਼ਾਇਰਾਂ ਦੇ ਗੀਤ ਰਿਕਾਰਡ ਕਰਾਏ ਆ, ਕਿਉਂਕਿ ਉਹ ਭਾਜੀ ਮੇਰੀ ਗੱਲ ਹੀ ਨਹੀਂ ਮੋੜਦੇ, ਅੱਜ ਵੀ ਨਹੀਂ ਮੋੜਦੇ ਜੋ ਕਹਿ ਦਾਂ।
ਕਿਆ ਬਾਤ ਹੈ। ਅੱਛਾ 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 ਅੱਛਾ।
ਪਰ ਉਹਦੀ ਮੈਂ ਸ਼ੌਂਕੀਆ ਤੌਰ 'ਤੇ ਲਿਖਦਾ ਨਾ, ਅੱਜ ਵੀ ਮੇਰੀ ਐਵੇਂ ਦਾ ਨਹੀਂ ਕਿ ਮੈਂ ਲਿਖਦਾ ਵਾਂ।
ਠੀਕ ਹੈ।
ਇਹਦੇ ਬਾਰੇ ਵੀ ਮੇਰੇ ਆਪਣੇ ਪਰਿਵਾਰ ਨੂੰ ਆ ਹੁਣ ਹੀ ਸਾਰੇ 10 ਕੁ ਸਾਲ ਹੋਏ ਪਤਾ ਲੱਗਾ।
ਅੱਛਾ ਅੱਛਾ ਅੱਛਾ।
ਤੇ ਕਦੀ ਘਰੇ ਵੀ ਨਹੀਂ ਗੱਲ ਕੀਤੀ।
ਠੀਕ ਹੈ, ਠੀਕ ਹੈ, ਠੀਕ ਹੈ। ਹੈਰਾਨੀ ਦੀ ਗੱਲ ਆ ਕਿ ਹੋਰ ਗੀਤਕਾਰਾਂ ਦੇ ਗੀਤਕਾਰ ਤੁਸੀਂ ਕਰਾਉਂਦੇ ਰਹੇ ਹੋ, ਆਪਣਿਆਂ ਨੂੰ ਕਦੀ ਪ੍ਰੈਫਰੈਂਸ ਨਹੀਂ ਦਿੱਤੀ ਕਿ ਮੇਰੇ ਵੀ ਹੋ ਜਾਣ।
ਉਹ ਇੱਕ
ਚਲੋ ਨੇਚਰ ਆ ਤੁਹਾਡੀ, ਹੈ ਕਹਿ ਸਕਦੇ ਆ, ਸੁਭਾਅ ਕਹਿ ਸਕਦੇ ਆ।
ਹਾਂਜੀ।
ਅੱਛਾ, ਫਿਰ ਜਿਹੜਾ ਤੁਸੀਂ ਨਾਲ ਨਾਲ ਦੂਜੀਆਂ ਵਿਧਾਵਾਂ ਦੇ ਵਿੱਚ ਵੀ ਤੁਸੀਂ, ਅੱਛਾ ਕਿਹਾ ਗਜ਼ਲ 'ਚ ਤੁਸੀਂ ਕਿਹਾ ਲਿਖੀ, ਨਜ਼ਮ ਲਿਖੀ ਤੁਸੀਂ, ਖੁੱਲੀ ਕਵਿਤਾ ਵੀ ਲਿਖੀ?
ਹਾਂਜੀ ਹਾਂਜੀ, ਨਜ਼ਮ ਬੇਸਿਕਲੀ ਹੁੰਦੀ ਖੁੱਲੀ ਕਵਿਤਾ ਜੀ।
ਜੀ ਜੀ। ਤੇ ਨਾਵਲ ਵਗੈਰਾ, ਕਹਾਣੀਆਂ ਹਰ?
ਨਹੀਂ ਨਹੀਂ,
ਅੱਛਾ, ਉਧਰ ਨਹੀਂ ਗਏ ਤੁਸੀਂ।
ਕਹਾਣੀ ਸਾਹਿਤ ਸਭਾ fatehgarh choorhian 'ਚ ਜਦੋਂ ਆਰੰਭ ਹੋਈ ਆ, ਉਹਦਾ ਮੈਂ ਮੁੱਢਲਾ ਮੈਂਬਰ ਹਾਂ, ਫਾਊਂਡਰ ਮੈਂਬਰ ਸਾਹਿਤ ਸਭਾ fatehgarh choorhian ਦਾ।
ਅੱਛਾ
ਉਦੋਂ ਸ਼ੌਂਕੀਆ ਤੌਰ ਤੇ ਕੋਈ ਕਹਾਣੀਆਂ ਲਿਖੀ ਸੀ ਇੱਕ ਦੋ, ਪਰ ਉਹ ਗੱਲ ਮੁੜ ਕੇ ਗਾਂਹ ਤੁਰੀ ਨਹੀਂ।
ਅੱਛਾ, ਕਹਾਣੀ ਵੱਲ ਜ਼ਿਆਦਾ ਨਹੀਂ ਹੋਏ ਤੁਸੀਂ, ਹੈ ਨਾ?
ਹਾਂਜੀ
ਤੇ ਫਿਰ ਤੁਹਾਡਾ ਜਿਹੜਾ ਦੂਸਰਾ ਇੱਕ ਗੀਤ ਹੋਰ ਰਿਕਾਰਡ ਕੀਤਾ ਉਹਨਾਂ ਨੇ, ਜਿਹੜਾ ਬੜਾ ਬਹੁਤ ਹੀ ਰੋਮਾਂਟਿਕ ਦੀ ਸ਼੍ਰੇਣੀ 'ਚ ਰੱਖ ਸਕਦੇ ਹਾਂ ਆਪਾਂ ਉਹਨੂੰ, ਭੱਲਾ ਜੀ ਮੈਨੂੰ ਤੇਰੀ ਸਹੁੰ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਉਹ ਵੀ ਗਾਣਾ ਫਿਰ ਰਸੀਲਾ ਸਾਹਿਬ ਨੇ ਤੁਹਾਡੇ ਕੋਲ ਮੰਗਿਆ, ਤੁਸੀਂ ਤੇ ਨਹੀਂ ਕਿਹਾ ਹੋਣਾ ਕਿਆ ਕਰ ਦੋ,
ਨਹੀਂ, ਉਹ ਉਸ ਗੀਤ ਦੀ ਵੀ ਰਿਕਾਰਡਿੰਗ ਦੀ ਇੱਕ ਬੜੀ ਖੂਬਸੂਰਤ ਗੱਲ ਆ।
ਕਿ ਜਾ ਕੇ ਮਹਿਫਲ 'ਚ ਗਾਇਆ ਗਿਆ? ਹਾਂਜੀ
ਅੰਮ੍ਰਿਤਸਰ ਮੇਰਾ ਆਉਣ ਜਾਣ ਕਾਫੀ ਰਹਿੰਦਾ ਸੀਗਾ,
ਹਾਂਜੀ ਹਾਂਜੀ।
ਤੇ ਉਹਨਾਂ ਸਮੇਂ 'ਚ ਲਖਜੀਤ ਲੱਖਾ ਜੀ ਤੇ ਸੁਰਿੰਦਰ ਸਪਨਾ ਜੀ ਇੱਕ ਗਾਇਕ ਜੋੜੀ ਸੀਗੇ ਅੰਮ੍ਰਿਤਸਰ ਜੀ।
ਅੱਛਾ, ਇਹ ਅੰਮ੍ਰਿਤਸਰ 'ਚ? ਹਾਂਜੀ ਜੀ।
ਤੇ ਲੱਖਾ ਜੀ ਨਾਲ ਮੇਰਾ ਬਹੁਤ ਪਿਆਰ ਆ, ਤੂੰ ਮੈਨੂੰ ਕਹਿੰਦੇ ਰਾਜਪਾਲ ਜਰਾ ਗੀਤ ਲਿਖ ਦੇ ਇੱਕ ਦੁਗਾਣਾ।
ਅੱਛਾ ਜੀ। ਹੂੰ
ਮੈਂ ਆਪਣੇ ਸੁਭਾਅ ਮੁਤਾਬਕ ਯਾਰ ਮੈਂ ਦੁਗਾਣਾ ਨਹੀਂ ਲਿਖਦਾ ਹੁੰਦਾ, ਤੇ ਇਹ ਹੋਰ ਤਰ੍ਹਾਂ ਦੀ ਗੱਲ ਆ, ਤੇ ਸਾਡੀ ਜਿਹੜੀ ਵਿਚਾਰਧਾਰਾ ਵਾ ਉਹ ਸਾਹਿਤਕ ਆ।
ਹੂੰ। ਹਾਂਜੀ, ਸਾਹਿਤਿਕ ਆ। ਹੂੰ, ਠੀਕ।
ਮੈਨੂੰ ਕਹਿੰਦਾ ਲਿਖ ਦੇ ਯਾਰ, ਚਲੋ ਮੈਂ ਨਾ ਉਹਨਾਂ ਨੂੰ ਗੀਤ ਲਿਖ ਕੇ ਦੇਤਾ ਉਹਨਾਂ ਦੇ ਦਫ਼ਤਰ 'ਚ ਹੀ, ਉਹ ਪੇਪਰ ਤੇ ਦੇਤਾ, ਉਹਨਾਂ ਰੱਖ ਲਿਆ।
ਇਹ ਵਾਲਾ। ਅੱਛਾ, ਠੀਕ ਹੈ।
ਤੇ ਮੈਂ ਵੀ ਕਹਿ ਦਿੱਤਾ ਉਹਨਾਂ ਨੂੰ ਵੀ ਯਾਰ ਜਿਹਦਾ ਮਰਜ਼ੀ ਨਾਂ ਭਰ ਦੀ ਇਹਦੇ 'ਚ।
ਅੱਛਾ, ਆਪਣਾ ਨਾਮ ਹੀ ਨਹੀਂ ਭਰਿਆ।
ਉਹ ਕੁਦਰਤੀ ਗੱਲ ਬਣੀ ਕਿ ਰਸੀਲਾ ਸਾਹਿਬ ਦੀ ਰਿਕਾਰਡਿੰਗ ਆ ਗਈ, ਉਹਨਾਂ ਨੂੰ ਗੀਤ ਚਾਹੀਦਾ ਸੀਗਾ।
ਠੀਕ ਹੈ ਠੀਕ ਹੈ।
ਉਹ ਲੱਖਾ ਜੀ ਨੂੰ ਕਹਿੰਦੇ, ਲੱਖਾ ਯਾਰ ਕੋਈ ਗੀਤ ਦੇ ਮੈਨੂੰ, ਮੈਂ ਰਿਕਾਰਡਿੰਗ ਕਰਨਾ।
ਹੂੰ।
ਉਹ ਲੱਖਾ ਜੀ ਨੂੰ ਜਿਹੜਾ ਮੈਂ ਗੀਤ ਲਿਖਿਆ ਸੀਗਾ ਉਹ ਰਸੀਲਾ ਜੀ ਨੂੰ ਦੇ ਦਿੱਤਾ,
ਉਹਨਾਂ ਨੂੰ ਦਿੱਤਾ। ਅੱਛਾ
ਤੇ ਉਹ ਫਿਰ ਗੀਤ ਇਸ ਜੋੜੀ ਨੇ ਰਿਕਾਰਡ ਕੀਤਾ। ਤੇ ਉਹਦੇ ਵਿੱਚ ਮੁੜ ਕੇ ਜਿੱਦਾਂ ਮੈਂ ਆਪਣਾ ਨਾਮ ਪਾਇਆ, ਉਹ ਮੁੜ ਕੇ ਉਹਨਾਂ ਫਿਰ ਮੇਰਾ ਨਾਂ ਰਹਿਣ ਤਾਂ ਲੱਖਾ ਜੀ ਨੂੰ ਮੈਂ ਕਿਹਾ ਸੀਗਾ ਵੀ ਮੇਰਾ ਨਾਂ ਨਾ ਪਾਈ ਭਾਈ।
ਅੱਛਾ ਅੱਛਾ ਅੱਛਾ। ਫਿਰ ਉਹਨਾਂ ਦੇ ਤੁਹਾਡਾ ਨਾਮ ਵਿੱਚ ਉਹਨਾਂ ਦੇ ਬੋਲ ਦਿੱਤਾ।
ਹਾਂਜੀ।
ਔਰ ਬੜੀ ਪਿਆਰੀ ਕੰਪੋਜੀਸ਼ਨ ਔਰ ਸੰਗੀਤ ਬੜਾ ਪਿਆਰਾ ਬਣਿਆ ਜੀ, ਔਰ ਗਾਇਕ ਜੋੜੀ ਤੇ ਆਵਾਜ਼ਾਂ ਤੇ ਵਧੀਆ ਹੀ ਨੇ, ਲੇਕਿਨ ਤੁਹਾਡੇ ਅਲਫਾਜ਼ ਬੜੇ ਖੂਬਸੂਰਤ ਨੇ ਉਹਦੇ ਜਿੰਨੇ ਵੀ ਉਸ ਗੀਤ ਦੇ ਨੇ, ਹਨਾ? ਤੇ ਉਹ ਅੱਜ ਵੀ ਗਾਣਾ YouTube ਤੇ ਅਕਸਰ ਮੈਂ ਉਹਨੂੰ ਸੁਣਦਾ ਰਹਿਣਾ ਗੱਡੀ 'ਚ ਵੀ, ਬੜਾ ਪਿਆਰਾ ਗੀਤ ਹੈ ਤੁਹਾਡਾ ਜੀ। ਤੇ ਉਹਦੇ ਇਲਾਵਾ ਹੋਰ ਸਿੰਗਰ ਜਿਹੜੇ, ਇੱਕ ਹੋਰ ਸਿੰਗਰ ਜਿਨ੍ਹਾਂ ਨੇ ਤੁਹਾਡੇ ਗਾਣੇ ਗਾਏ ਸੀਗੇ?
ਇੱਕ ਮੇਜਰ ਮਿੱਠਾ ਗੋਲਵੜ ਦਾ।
ਹਾਂਜੀ ਹਾਂਜੀ, ਤਰਨ ਤਾਰਨ ਤੋਂ, ਹਾਂਜੀ।
ਹਾਂ, ਤਰਨ ਤਾਰਨ ਸਾਈਡ ਦਾ।
ਜੀ।
ਉਹਨੇ ਮੇਰੇ ਧਾਰਮਿਕ 6 ਗੀਤ ਰਿਕਾਰਡ ਕੀਤੇ ਸੀਗੇ।
ਠੀਕ ਹੈ, ਇਹ ਵੀ ਉਸੇ ਦੌਰ ਦੀ ਗੱਲ ਆ?
ਹਾਂ ਹਾਂਜੀ, ਉਸੇ
90 ਦੇ ਆਸ-ਪਾਸ ਦੀ। ਹਾਂ, 90 92 ਦੀਆਂ ਗੱਲਾਂ ਹੋਣੀਆਂ।
ਇਹ ਸ਼ਾਇਦ 2000 ਦੀ।
ਅੱਛਾ, 2000 ਸੰਨ 'ਚ, ਠੀਕ ਹੈ ਜੀ। ਅੱਛਾ, ਉਹ 6 ਦੇ 6 ਟਰੈਕ ਤੁਹਾਡੇ ਲਿਖੇ?
ਹਾਂਜੀ, ਧਾਰਮਿਕ ਸਾਰੇ।
ਸਾਰੇ ਧਾਰਮਿਕ?
ਉਹਦਾ ਸੀਗਾ ਟਾਈਟਲ Song ਸੀਗਾ ਸੋਹਣਾ ਵੀਰ ਦਿਓ ਬਾਬਾ ਬੁੱਢਾ ਜੀ।
ਜੀ।
ਹਾਂਜੀ।
ਅੱਛਾ, ਬਾਬਾ ਬੁੱਢਾ ਜੀ ਨਾਲ ਸੰਬੰਧਿਤ ਸੀ।
ਹਾਂ, ਗੀਤ ਉਹਦੇ ਚ ਵੱਖੋ ਵੱਖ ਨੇ, ਪਰ ਜਿਹੜਾ ਟਾਈਟਲ Song ਸੀ ਇਹ ਸੀਗਾ।
ਵੱਖਰਾ ਟਾਈਟਲ ਸੀਗਾ ਉਹ ਇਹ ਸੀ। ਠੀਕ ਹੈ। ਤੇ ਫਿਰ ਬਾਠ ਸਾਹਿਬ, ਜਿਹੜਾ ਤੁਸੀਂ ਗੀਤ ਲਿਖੇ ਆ, ਇਹਨਾਂ ਦਾ ਜੋ ਇੱਕ ਗੀਤਕਾਰ ਦਾ ਮਾਣ ਸਨਮਾਨ ਮਿਲਣਾ ਚਾਹੀਦਾ, ਤੁਹਾਨੂੰ ਕੀ ਲੱਗਦਾ, ਮਿਲਿਆ ਤੁਹਾਨੂੰ?
ਗੱਲ ਇਹ ਆ ਜੀ ਵੀ ਇਸ ਖੇਤਰ ਨਾਲ ਮੈਨੂੰ ਜੁੜੇ ਨੂੰ ਬਹੁਤ ਦੇਰ ਹੋ ਗਈ ਆ,
ਹਾਂਜੀ।
ਤੇ ਮੈਨੂੰ ਪਤਾ ਵਾ ਵੀ ਕੰਪਨੀਆਂ ਕੀ ਕਰਦੀਆਂ, ਕੌਣ ਕਿਸੇ ਨੂੰ ਕਿੰਨਾ ਕੁ ਦਿੰਦਾ ਵਾ, ਭਾਵੇਂ ਕਿ ਵਿਧੀ ਵਿਧਾਨ ਹੈਗਾ ਵੀ ਆ, ਰਿਹਾ ਵੀ ਆ ਵੀ ਲੇਖਕ ਨੂੰ ਮਿਲਣਾ ਚਾਹੀਦਾ, ਤੇ ਉਹ ਮਿਲਿਆ ਨਹੀਂ ਕਿਸੇ ਨੂੰ ਵੀ, ਤੇ ਨਾ ਮੈਨੂੰ ਇਹਦੀ ਬਹੁਤੀ ਕੋਈ ਤਮੰਨਾ ਸੀਗੀ ਵੀ ਯਾਰ ਮਿਲਿਆ ਕਿ ਨਹੀਂ ਮਿਲਿਆ।
ਜੀ। ਹਾਂਜੀ ਹਾਂਜੀ, ਮਿਲਣਾ ਚਾਹੀਦਾ ਕੁਛ। ਕਦੀ ਤਮੰਨਾ ਵੀ ਨਹੀਂ ਰੱਖੀ। ਜਾਂ ਇਹ ਕਹਿ ਲਈਏ ਕਿ ਤੁਹਾਨੂੰ ਜਿੱਦਾਂ ਬਹੁਤ ਸਾਰੇ ਗੀਤਕਾਰਾਂ ਵਾਂਗੇ ਗਿਲਾ ਨਹੀਂ ਹੈ?
ਨਹੀਂ ਨਹੀਂ, ਕੋਈ ਗਿਲਾ ਨਹੀਂ ਜੀ।
ਤੁਹਾਨੂੰ ਕੋਈ ਗਿਲਾ ਨਹੀਂ। ਕਈ ਗੀਤਕਾਰ ਗਿਲਾ ਕਰ ਦਿੰਦੇ ਕਿ ਸਾਨੂੰ ਮਿਲਿਆ ਨਹੀਂ, ਸਾਡਾ ਹੱਕ ਨਹੀਂ ਮਿਲਿਆ ਜਾਂ ਉਹ ਨਹੀਂ ਮਿਲਿਆ, ਹਨਾ?
ਉਹਦੇ ਵਾਸਤੇ ਵੀ ਮੈਂ ਇਦਾਂ ਸੋਚਦਾ ਵੀ ਗਿਲਾ ਕਰਨ ਨਾਲੋਂ ਨਾ ਆਪਣਾ ਆਪਣਾ ਹੱਕ ਲੈਣ ਵਾਸਤੇ ਬੰਦੇ ਨੂੰ ਸਟੈਂਡ ਲੈਣਾ ਪਊਗਾ।
ਸਟੈਂਡ ਲੈਣਾ ਪਊ।
ਤੇ ਦੁਖਾਂਤ ਇਹ ਆ ਕਿ ਸਾਡੇ ਜਿਹੜੇ ਗੀਤਕਾਰ ਭਰਾ ਉਹ ਸਟੈਂਡ ਨਹੀਂ ਲੈਂਦੇ।
ਬਿਲਕੁਲ ਠੀਕ ਹੈ ਜੀ।
ਜੇ ਮਿਲ ਗਿਆ ਤੇ ਠੀਕ ਆ।
ਬਾਕੀ ਤੁਸੀਂ ਵੈਸੇ ਸ਼ੁਰੂ ਚ ਕਲੀਅਰ ਕਰਤਾ ਸੀਗਾ ਤੁਸੀਂ ਤਾਂ ਸਿਰਫ ਇੱਕ ਸ਼ੌਕ ਦੇ ਤੌਰ ਤੇ ਲਿਆ ਇਹਨੂੰ। ਤੇ ਨਾਲ ਦੀ ਨਾਲ ਫਿਰ ਹੋਰ ਜਿਵੇਂ ਕੀ ਰੱਖੇ ਵਾ ਰਾਜਪਾਲ ਜੀ, ਸ਼ੁਰੂ ਤੋਂ ਹੀ ਮੈਂ ਜੇ ਗੱਲ ਕਰਾਂ ਉਸ ਟਾਈਮ ਤੋਂ ਹੀ ਕੋਈ ਸਰਵਿਸ ਕੇ ਜਾਂ ਖੇਤੀਬਾੜੀ ਤੇ ਹੀ?
ਖੇਤੀਬਾੜੀ ਦਾ ਹੀ ਮੈਂ ਕੰਮ ਕਰਦਾ ਰਿਹਾ ਸ਼ੁਰੂ ਤੋਂ ਹੀ।
ਅੱਛਾ, ਸ਼ੁਰੂ ਤੋਂ ਖੇਤੀਬਾੜੀ। ਠੀਕ ਹੈ।
ਤੇ ਸੰਨ 2000 ਚ ਇੱਕ ਹੀ ਮਾਸਿਕ ਮੈਗਜ਼ੀਨ ਚਾਲੂ ਕੀਤਾ ਸੀਗਾ ਕਾਨੂੰਨੀ ਸਕੰਜਾ, ਅੱਜ ਵੀ ਚੱਲ ਰਿਹਾ ਉਹ।
ਜੀ।
ਉਹਦੇ ਚ ਮੈਂ ਬਤੌਰ ਸਬ ਐਡੀਟਰ ਕੰਮ ਕੀਤਾ।
ਕਿਆ ਬਾਤ ਹੈ, ਬੜਾ ਪਪੂਲਰ ਹੈਗਾ ਕਾਨੂੰਨੀ ਸਕੰਜਾ, ਕ੍ਰਾਈਮ ਦੇ ਨਾਲ ਰਿਲੇਟਡ।
ਤੇ ਉਹ ਸਾਰਾ ਕ੍ਰਾਈਮ ਤੇ ਹੀ ਜੀ ਜੀ।
ਹਾਂਜੀ, ਮੈਗਜ਼ੀਨ ਆ, ਠੀਕ ਹੈ।
ਉਹਦੇ ਸਾਡੇ ਜਿਹੜੇ ਮੁੱਖ ਸੰਪਾਦਕ ਸੀਗੇ ਸੁਮਿੱਤਰ ਰਾਏ ਜੀ।
ਉਹਦੇ ਚ ਫਿਰ ਤੁਹਾਡੀਆਂ ਰਚਨਾਵਾਂ ਗਾਹੇ ਬਗਾਹੇ ਜਿਹੜੀਆਂ ਜਾਂ ਕਹਿ ਲਓ ਰੂਟੀਨ ਨਾਲ ਛਪਦੀਆਂ ਰਹਿੰਦੀਆਂ ਸੀ?
ਉਹਦਾ ਜਿਹੜਾ ਮੈਗਜ਼ੀਨ ਸੈਕਸ਼ਨ ਸੀ ਨਾ, ਜਿਹਦੇ ਚ ਅਸੀਂ ਸਾਹਿਤਕ ਚੀਜ਼ਾਂ ਛਾਪਦੇ ਹਾਂ, ਉਹ ਸਾਰਾ ਮੇਰੀ ਦੇਖ ਰੇਖ 'ਚ ਚੱਲਦਾ ਸੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਉਹਦਾ ਜਿਹੜਾ ਸਾਹਿਤਕ ਪਾਰਟ ਸੀਗਾ।
ਤੇ ਮੇਰੀ ਅਮੂਮਨ ਕੋਸ਼ਿਸ਼ ਰਹੀ ਕਿ ਦੂਸਰੇ ਲੇਖਕਾਂ ਨੂੰ ਛਾਪਿਆ ਜਾਵੇ।
ਅੱਛਾ ਜੀ।
ਉਹਦੇ 'ਚ ਛਪਿਆ ਵਾਂ ਮੈਂ, ਪਰ ਬਹੁਤ ਘੱਟ।
ਅੱਛਾ ਅੱਛਾ ਅੱਛਾ, ਸਾਹਿਤ ਦੇ ਵਿੱਚ ਵੀ ਤੁਸੀਂ ਦੂਸਰੇ ਲੋਕਾਂ ਨੂੰ ਪ੍ਰੈਫਰ ਜ਼ਿਆਦਾ ਕਰਦੇ ਰਹੇ ਹੋ ਆਪਣੇ ਨਾਲੋਂ, ਹੈਂ?
ਹਾਂਜੀ,
ਜਿਵੇਂ ਗੀਤਕਾਰੀ 'ਚ ਵੀ ਇਹੀ ਤੁਸੀਂ ਦੱਸਿਆ ਕਿ ਮੈਂ ਹੋਰਨਾਂ ਨੂੰ ਰਿਕਾਰਡ ਕਰਾਉਂਦਾ ਰਿਹਾ।
ਕਿਉਂਕਿ ਉਹ ਜਿੱਥੇ ਮੈਗਜ਼ੀਨ 'ਚ ਜਿਹੜੀ ਮੇਰੀ ਡਿਊਟੀ ਸੀ ਨਾ, ਉਹ ਉਹ ਦੂਸਰੇ ਲੇਖਕਾਂ ਨੂੰ, ਦੂਸਰੇ ਸਾਹਿਤਕਾਰਾਂ ਨੂੰ ਸਾਹਮਣੇ ਲਿਆਉਣ ਦੀ ਸੀ।
ਅੱਛਾ, ਸਾਹਮਣੇ ਲਿਆਉਣ ਦੀ ਸੀ, ਠੀਕ ਹੈ। ਇਹ ਕਿੱਥੋਂ ਪ੍ਰਕਾਸ਼ਿਤ ਕਰਦੇ ਸੀ ਤੁਸੀਂ ਇਹਨੂੰ, ਅੰਮ੍ਰਿਤਸਰ ਤੋਂ?
ਹਾਂਜੀ, ਸਾਡਾ ਜਿਹੜਾ ਹੈੱਡ ਆਫਿਸ ਸੀ ਧਰਮ ਸਿੰਘ ਮਾਰਕੀਟ, ਅੰਮ੍ਰਿਤਸਰ।
ਅੱਛਾ ਅੱਛਾ, ਠੀਕ ਹੈ ਜੀ। ਇਹ ਮੰਥਲੀ ਸੀਗਾ?
ਹਾਂਜੀ, ਮੰਥਲੀ ਜੀ।
ਮੰਥਲੀ ਆ, ਅੱਜ ਵੀ ਚੱਲਦਾ ਹੈ ਨਾ?
ਹਾਂਜੀ।
ਅੱਛਾ, ਤੇ ਫਿਰ ਉਹ ਤੁਸੀਂ ਅੱਜ ਤੱਕ ਵੀ ਉਹਨੂੰ ਚਲਾ ਰਹੇ ਹੋ?
ਹਾਂਜੀ ਹਾਂਜੀ।
ਅੱਛਾ, ਉਹਦੇ ਇਲਾਵਾ ਫਿਰ ਹੋਰ ਜਿਹੜੀਆਂ ਸਥਾਨਕ ਅਖਬਾਰਾਂ ਜਾਂ ਜਿਹੜੀਆਂ ਲੋਕ ਮਤਲਬ ਪਪੂਲਰ ਅਖਬਾਰਾਂ ਵਗੈਰਾ, ਉਹਨਾਂ ਦੇ ਵਿੱਚ ਵੀ ਪ੍ਰਕਾਸ਼ਿਤ ਹੁੰਦੇ ਰਹੇ ਹੋ ਤੁਸੀਂ, ਤੁਹਾਡੀਆਂ ਰਚਨਾਵਾਂ?
ਬਹੁਤ ਘੱਟ ਅਖਬਾਰਾਂ 'ਚ ਮੈਂ ਛਪਿਆ।
ਜੀ।
ਇਦਾਂ ਕਹਿ ਲਓ ਕਿ ਜਿਹਨੂੰ ਆਪਾਂ ਕਹਿੰਦੇ ਨਾ ਵੀ ਘਾਲੋਂ ਵਾਲਾ ਸ਼ਬਦ ਜਿਹੜਾ ਹੁੰਦਾ ਇੱਕ।
ਅੱਛਾ, ਉਹ ਤੁਹਾਡੇ ਤੇ ਹੈਵੀ ਸੀ।
ਉਹ ਚੱਲ ਕੋਈ ਨਹੀਂ, ਕਰ ਲਾਂਗੇ, ਅੱਜ ਘੱਲ ਦਾਂਗੇ,
ਹਾਂ, ਕੱਲ੍ਹ ਘੱਲ ਦਾਂਗੇ, ਕੱਲ੍ਹ ਘੱਲ ਦਾਂਗੇ। ਠੀਕ ਹੈ, ਠੀਕ ਹੈ, ਠੀਕ।
ਤੇ ਇਸ ਕਰਕੇ ਉਹ ਜ਼ਿਆਦਾ ਨਹੀਂ ਉਹਨਾਂ 'ਚ ਛਪਿਆ। ਹੁਣ ਅੱਜ ਕੱਲ੍ਹ ਜਿਹੜੇ ਕੁਝ ਬਹੁਤ ਸਾਰੀਆਂ ਆਨਲਾਈਨ ਅਖਬਾਰਾਂ ਨੇ, ਸੋਸ਼ਲ ਮੀਡੀਆ ਤੇ, ਉਹਨਾਂ 'ਚ ਲਗਾਤਾਰ ਛਪ ਰਿਹਾ ਹੁਣ।
ਹਾਂ, ਛਪਦਾ ਹੁਣ ਥੋੜ੍ਹਾ ਕੰਮ ਵੀ ਈਜ਼ੀ ਹੋ ਗਿਆ ਨਾ, ਹੁਣ ਤੁਸੀਂ ਬੈਠੇ ਬੈਠੇ ਮੋਬਾਈਲ ਤੋਂ ਰਚਨਾ ਭੇਜ ਦੇਣੀ ਹੈ, ਹਨਾ? ਉਦੋਂ ਫਿਰ ਉਚੇਚਾ ਤੁਹਾਨੂੰ ਜਾਂ ਡਾਕਖਾਨੇ ਜਾਣਾ ਪੈਣਾ ਜਾਂ ਉਹ ਕਈ ਕੁਛ, ਹਨਾ, ਪੇਪਰ ਤੇ ਲਿਖਣਾ ਪੈਣਾ।
ਹਾਂਜੀ ਹਾਂਜੀ ਹਾਂਜੀ। ਹੁਣ ਫਿਰ ਜਿਹੜੀਆਂ ਸਹੂਲਤਾਂ ਆ ਗਈਆਂ, ਸਮੇਂ ਨਾਲ ਜਿਹੜੀ ਤਕਨੀਕ ਆ ਗਈ ਆ, ਉਹਦੀ ਵਰਤੋਂ ਨਾਲ ਸਾਰਾ ਕੰਮ ਬੜਾ ਆਸਾਨ ਹੋ ਗਿਆ।
ਹਾਂਜੀ। ਅੱਛਾ, ਤਕਨੀਕ ਨੂੰ ਕਿਵੇਂ ਲੈਂਦੇ ਹੋ, ਜਿਹੜੀ ਤਬਦੀਲੀ ਆਈ ਹੈ, ਜਿਹੜੀ ਇਲੈਕਟ੍ਰੋਨਿਕ ਮੀਡੀਆ ਜਿਹੜਾ ਆਇਆ, ਇਹਨੂੰ ਤੁਸੀਂ ਕਿਹ ਨਜ਼ਰ ਨਾਲ ਵੇਖਦੇ ਹੋ?
ਮੈਂ ਤੇ ਭਾਜੀ ਇਦਾਂ ਸਮਝਦਾ ਕਿ ਜਿਹੜੀ ਤਬਦੀਲੀ ਆ ਨਾ, ਉਹ ਲਾਜ਼ਮੀ ਆਉਣੀ ਆ, ਜ਼ਿੰਦਗੀ 'ਚ ਵੀ ਆਊਗੀ, ਟੈਕਨੋਲੋਜੀ 'ਚ ਵੀ ਆਊਗੀ।
ਲਾਜ਼ਮੀ ਆਉਣੀ
ਤੇ ਉਹ ਸਾਰਥਕ ਸਾਰਥਕ।
ਨਹੀਂ, ਇਹਨੂੰ ਸਾਰਥਕ ਲੈਂਦੇ ਹੋ ਤੁਸੀਂ? ਹਾਂ ਹਾਂ, ਵਧੀਆ ਵਧੀਆ ਹੋਇਆ ਜੋ ਹੋਇਆ,
ਇਹਦੇ 'ਚ ਬਹੁਤ ਕੁਝ ਸਿੱਖਣ ਨੂੰ ਆ, ਬਹੁਤ ਕੁਝ ਵੱਡੀਆਂ ਗੱਲਾਂ ਪਈਆਂ ਵਾ।
ਵੱਡੀਆਂ ਗੱਲਾਂ ਕਰੋ
ਜੇ ਤੁਹਾਡੀ ਰੁਚੀ ਇਸ ਤਰ੍ਹਾਂ ਦੀ ਹੈ ਵੀ ਤੁਸੀਂ ਇਹਨੂੰ ਉਹਦੇ ਚੋਂ ਕੁਝ ਸਿੱਖਣਾ ਆ।
ਸਿੱਖਣਾ। ਤੇ ਬਾਠ ਸਾਹਿਬ, ਤੁਸੀਂ ਗੀਤਕਾਰੀ ਦੇ ਵਿੱਚ ਉਸ ਦੌਰ ਦੇ ਵਿੱਚ ਦੀ ਗੱਲ ਕਰੀਏ, ਜਦੋਂ ਤੁਸੀਂ ਗੀਤਕਾਰ ਇਸ ਲਾਈਨ 'ਚ ਆਏ ਹੋ, ਕਿੰਨਾ ਤੋਂ ਪ੍ਰਭਾਵਿਤ ਆਪਣੇ ਆਪ ਨੂੰ ਮੰਨਦੇ ਹੋ?
ਭਾਜੀ, ਮੈਂ ਜਦੋਂ ਇਸ ਲਾਈਨ 'ਚ ਨਹੀਂ ਵੀ ਸੀ ਆਇਆ ਤੇ ਹਰ ਪੰਜਾਬੀ ਨੂੰ ਸੰਗੀਤ ਨਾਲ ਬਹੁਤ ਪਿਆਰ ਆ ਤੇ ਸੁਣਨਾ ਵੀ ਇੱਕ ਚਸਕਾ ਹੁੰਦਾ।
ਹਾਂਜੀ ਹਾਂਜੀ, ਚਸਕਾ ਹੁੰਦਾ ਬਿਲਕੁਲ।
ਤੇ ਲਿਖਤ ਪੱਖੋਂ
ਹੂੰ
ਜਿਹੜੇ ਸਾਡੇ ਵੱਡੇ ਗੀਤਕਾਰ ਨੇ, ਦੀਦਾਰ ਸੰਧੂ ਜੀ,
ਜੀ ਜੀ, ਕੀ ਬਾਤ ਹੈ
ਜਸਵੰਤ ਸੰਦੀਲਾ ਜੀ ਔਰ ਦੇਬੀ ਮਖਸੂਸਪੁਰੀ ਜੀ, ਇਹਨਾਂ ਗੀਤਕਾਰਾਂ ਤੋਂ, ਇਹਨਾਂ ਸ਼ਾਇਰਾਂ ਤੋਂ ਮੈਂ ਬਹੁਤ ਪ੍ਰਭਾਵਿਤ ਹਾਂ।
ਜੀ, ਮਖਸੂਸਪੁਰੀ ਸਾਹਿਬ, ਠੀਕ, ਕੀ ਬਾਤ ਹੈ,
ਔਰ ਇਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਇਨਸਾਨ ਦੇ ਮਨ 'ਚ ਵਸ ਜਾਂਦੀਆਂ ਨੇ।
ਵਸ ਜਾਂਦੀਆਂ ਨੇ,
ਉਹ ਬੜੀਆਂ ਖੂਬਸੂਰਤ ਗੱਲਾਂ ਲਿਖੀਆਂ ਉਹਨਾਂ ਨੇ।
ਬਹੁਤ ਡੂੰਘੀਆਂ ਗੱਲਾਂ ਲਿਖੀਆਂ,
ਔਰ ਇਹਨਾਂ ਤਿੰਨਾਂ ਸ਼ਾਇਰਾਂ ਦੀਆਂ ਜਿਹੜੀਆਂ ਤਸਬੀਹਾਂ ਨੇ ਉਹ ਆਮ ਲੋਕਾਂ ਨੂੰ ਹਟ ਕੇ ਆ,
ਆਮ ਨਾਲੋਂ ਹਟ ਕੇ, ਬਿਲਕੁਲ ਸਹੀ ਗੱਲ ਹੈ
ਜਿਹੜੀਆਂ ਉਹਦੇ 'ਚ ਉਹਨਾਂ ਨੇ ਉਹ ਅਖਾਣ ਵੀ ਕਿਤੇ ਵਰਤੇ ਆ,
ਜੀ।
ਦੀਦਾਰ ਸੰਧੂ ਦਾ ਜਿੱਦਾਂ ਉਹ ਇੱਕ ਗੀਤ ਆਉਂਦਾ ਵਾ, ਜੇਠ ਕੰਨੀ ਦੇ ਕਿਆਰੇ ਵਾਂਗੂ ਸੁੱਕਾ ਰਹਿ ਗਿਆ।
ਸੁੱਕਾ ਰਹਿ ਗਿਆ।
ਉਹ ਇਹ ਕੰਨੀ ਦੇ ਕਿਆਰੇ ਉਦੋਂ ਜਦੋਂ ਖੂਹਾਂ ਨਾਲ ਖੇਤੀ ਹੁੰਦੀ।
ਜੀ। ਬਾਠ ਸਾਹਿਬ, ਇਸ ਸਾਹਿਤਕ ਖੇਤਰ ਦੇ ਵਿੱਚ ਤੁਸੀਂ ਆਪਣਾ ਉਸਤਾਦ ਕਿਹਨੂੰ ਮੰਨਦੇ ਹੋ?
ਹੈਪੀ ਭਾਜੀ, ਇਸ ਖੇਤਰ 'ਚ, ਸਾਹਿਤ ਖੇਤਰ ਦੇ ਵਿੱਚ ਉਹ ਮਹਾਨ ਸ਼ਖਸੀਅਤ ਨੇ ਜਿਨ੍ਹਾਂ ਨੂੰ ਮੈਂ ਆਪਣਾ ਗੁਰੂ ਜੀ ਮੰਨਦਾ, ਉਸਤਾਦ ਨੇ, ਉਹ ਡਾਕਟਰ ਸਰਵਣ ਸਿੰਘ ਪਰਦੇਸੀ ਹੋਰੀਂ ਆ।
ਜੀ। ਕੀ ਬਾਤ ਹੈ।
ਐਸੇ ਸਾਲ ਹੀ ਸਾਹਿਤ ਅਕਾਦਮੀ ਨੇ ਉਹਨਾਂ ਦੀ ਪੁਸਤਕ ਤੇ ਉਹਨਾਂ ਨੂੰ ਸਨਮਾਨ ਦਿੱਤਾ, ਭਾਸ਼ਾ ਵਿਭਾਗ ਨੇ ਪਟਿਆਲੇ।
ਹੂੰ। ਜੀ।
ਤੇ ਉਹਨਾਂ ਦੀ ਸੰਗਤ 'ਚ ਹੀ, ਉਹਨਾਂ ਦੀ ਥਾਪੜਾਂ ਨਾਲ ਹੀ ਜੋ ਪੜ੍ਹਨ ਦੀ, ਸਮਝਣ ਦੀ ਜਾਂ ਜੋ ਕੁਝ ਵੀ ਲਿਖੀਦਾ ਉਹਨਾਂ ਨੂੰ, ਉਹਨਾਂ ਕੋਲੋਂ ਦਿਖਾਈਦਾ ਤੇ ਉਹਨਾਂ ਕੋਲੋਂ ਹੀ ਪਾਸ ਕਰਾਈਦਾ।
ਕੀ ਬਾਤ ਹੈ। ਉਹਨਾਂ ਕੋਲੋਂ ਪਾਸ ਕਰਾਈਦਾ। ਕੀ ਬਾਤ ਹੈ ਜੀ, ਬੜੇ ਵਧੀਆ।
ਤੇ ਇਸ ਦੇ ਨਾਲ ਹੀ ਮੇਰੇ ਗੁਰ ਭਾਈ ਹੈ ਡਾਕਟਰ ਸੁਖਵਿੰਦਰ ਜੀ,
ਜੀ।
ਉਹ ਪਠਾਨਕੋਟ ਪ੍ਰੋਫੈਸਰ ਲੱਗੇ ਨੇ।
ਜੀ।
ਤੇ ਉਹ ਵੀ ਬਹੁਤ ਕੁਝ ਮੈਨੂੰ ਦੱਸਦੇ ਰਹਿੰਦੇ ਆ ਵੀ ਰਾਜ ਵੀਰੇ ਆਹ ਚੀਜ਼ ਇੱਦਾਂ ਵਾ, ਆਹ ਚੀਜ਼ ਇੱਦਾਂ ਵਾ।
ਠੀਕ ਹੈ।
ਉਹ ਅਕਸਰ ਉਹਨਾਂ ਨਾਲ ਮੇਰੀ ਜਿਹੜੀ ਆ ਉਹ ਗੱਲਬਾਤ ਹੁੰਦੀ ਰਹਿੰਦੀ ਹੈ।
ਚੱਲਦੀ ਰਹਿੰਦੀ ਹੈ ਇਸ ਸਬਜੈਕਟ ਤੇ ਲਿਖਣੀ ਤੇ। ਅੱਛਾ, ਜਿੰਨਾ ਕੰਮ ਤੁਸੀਂ ਹੁਣ ਤੱਕ ਕੀਤਾ ਸਾਹਿਤ ਖੇਤਰ 'ਚ ਕਹਿ ਲਓ ਜਾਂ ਗੀਤਕਾਰੀ 'ਚ ਕਹਿ ਲਓ, ਉਹਦੇ ਤੋਂ ਸੈਟੀਸਫਾਈ ਹੋ, ਸੰਤੁਸ਼ਟ ਹੋ?
ਸੰਤੁਸ਼ਟ ਤੇ ਬੰਦੇ ਨੂੰ ਵੈਸੇ ਹੋਣਾ ਹੀ ਨਹੀਂ ਚਾਹੀਦਾ।
ਹਾਂਜੀ।
ਕਿਉਂ ਜਦੋਂ ਸੰਤੁਸ਼ਟ ਹੋ ਗਿਆ ਉਹਨੂੰ ਜਿਹਨੂੰ ਕਹਿੰਦੇ ਆ ਕਿ ਫੁੱਲ ਸਟਾਪ ਲੱਗ ਗਿਆ, ਤੇ ਬੰਦੇ ਨੂੰ ਜ਼ਿੰਦਗੀ 'ਚ ਕਦੀ ਕਦੀ ਵੀ ਸੰਤੁਸ਼ਟ ਨਹੀਂ ਹੋਣਾ ਚਾਹੀਦਾ ਔਰ ਹੋਰ ਅੱਗੇ ਤੋਂ ਅੱਗੇ ਤੁਰਨ ਦਾ ਯਤਨ ਕਰਦੇ ਰਹਿਣਾ ਚਾਹੀਦਾ, ਉਹ ਕੋਈ ਵੀ ਖੇਤਰ ਹੋਵੇ।
ਸਹੀ ਹੈ। ਮੰਨ ਲਓ ਅਜੇ ਤੁਹਾਡੀ ਹੋਰ ਕੋਈ ਬਹੁਤ ਕੁਝ ਕਰਨ ਦੀ ਕਹਿ ਲਓ ਇੱਛਾ ਹੈ ਕੁਛ ਅਜੇ ਸਾਹਿਤਕ ਖੇਤਰ 'ਚ ਕਿ ਗੀਤਕਾਰੀ ਖੇਤਰ 'ਚ?
ਸਾਹਿਤਕ ਖੇਤਰ ਦੇ ਨਾਲ ਨਾਲ ਹੀ ਮੈਂ ਗੀਤ ਲਿਖੀ ਜਾਂਦਾ ਵਾਂ। ਮੈਂ ਤੇ ਗੀਤਕਾਰੀ ਨੂੰ ਵੀ, ਗੀਤਕਾਰੀ ਵੀ ਸਾਹਿਤ ਆ ਔਰ ਇਹਨੂੰ ਵੱਖ ਕਰਕੇ ਵੇਖਿਆ ਹੀ ਨਹੀਂ ਜਾ ਸਕਦਾ।
ਜੀ। ਸਾਹਿਤ, ਹਾਂ ਬਿਲਕੁਲ। ਜੀ ਜੀ। ਮਤਲਬ ਤੁਸੀਂ ਕਮਰਸ਼ੀਅਲ ਗੀਤਕਾਰੀ ਤੋਂ ਥੋੜੇ ਦੂਰ ਰਹੇ ਹੋ ਸ਼ੁਰੂ ਤੋਂ ਹੀ, ਕਿਉਂਕਿ ਤੁਹਾਨੂੰ ਉਸ ਟਾਈਮ ਮੈਂ ਵੀ ਅਕਸਰ ਮਿਲਦਾ ਰਹਿੰਦਾ ਗੀਤਕਾਰਾਂ ਨੂੰ ਉਦੋਂ ਤੇ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਜਦੋਂ ਤੁਹਾਡੇ ਗੀਤ ਹਿੱਟ ਹੋ ਗਏ ਤੇ ਤੁਹਾਡੇ ਮਗਰ ਜ਼ਰੂਰ ਲਾਈਨ ਲੱਗੀ ਹੋਊਗੀ ਕੰਪਨੀਆਂ ਦੀ, ਕਲਾਕਾਰਾਂ ਦੀ, ਕਿ ਸਾਨੂੰ ਇਦਾਂ ਦਾ ਲਿਖ ਕੇ ਦਿਓ, ਇਦਾਂ ਦਾ ਲਿਖ ਕੇ ਦਿਓ, ਹਨਾ?
ਜੀ ਜੀ। ਉਹ ਭਾਜੀ ਜਿਸ ਤਰ੍ਹਾਂ ਦਾ ਕਮਰਸ਼ੀਅਲ ਚੱਲਦਾ ਜਾਂ ਚੱਲਦਾ ਰਿਹਾ,
ਹਾਂਜੀ ਹਾਂਜੀ ਹਾਂਜੀ।
ਉਸ ਤਰ੍ਹਾਂ ਦੀ ਅਸਲ 'ਚ ਮੈਂ ਲਿਖਿਆ ਹੀ ਨਹੀਂ।
ਲਿਖਿਆ ਹੀ ਨਹੀਂ, ਉਹੀ ਗੱਲ ਆ ਨਾ ਵੀ ਆਪਣੇ ਆਪਣੇ ਰਾਹ ਤੇ ਤੁਸੀਂ ਆਪਣਾ ਇੱਕ ਵੱਖਰਾ, ਹਾਂ,
ਤੇ ਆਪਣੀ ਇੱਕ ਸੋਚ ਅਨੁਸਾਰ, ਆਪਣੀ ਸਮਝ ਅਨੁਸਾਰ ਹੀ ਚੱਲਦੇ ਰਹੇ ਹਾਂ।
ਕੀ ਬਾਤ ਹੈ
ਤੇ ਕਦੀ ਮਨ 'ਚ ਕਦੀ ਤਮੰਨਾ ਨਹੀਂ ਰੱਖੀ ਵੀ ਯਾਰ ਮੇਰਾ ਕੋਈ ਗੀਤ ਦਾ ਰਿਕਾਰਡ ਹੋ ਜੇ ਤੇ ਨਾ ਹੋ ਜੇ।
ਜੀ।
ਤੇ ਆਪਣਾ ਮਨੁੱਖ ਦਾ ਕੰਮ ਹੈ, ਆਪਣਾ ਜਿਹੜਾ ਤੁਹਾਡਾ ਕਰਮ ਹੈ ਉਹ ਕਰੀ ਜਾਓ, ਉਹਦਾ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਫਲ ਮਿਲੇਗਾ।
ਫਲ ਮਿਲੇਗਾ, ਬਿਲਕੁਲ ਜੀ, ਬਿਲਕੁਲ।
ਤੇ
ਅੱਛਾ ਬਾਠ ਸਾਹਿਬ, ਕੋਈ ਦਰਸ਼ਕ ਜਿਹੜੇ ਜਾਂ ਜਿਹੜੇ ਨਵੇਂ ਮੁੰਡੇ ਸਾਹਿਤਕਾਰ ਬਣਨਾ ਚਾਹੁੰਦੇ ਨੇ, ਕੋਈ ਉਹਨਾਂ ਲਈ ਕੋਈ ਦੋ ਲਾਈਨਾਂ ਕਹੋਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਭਾਜੀ ਗੱਲ ਐਵੇਂ ਆ ਕਿ ਸਾਹਿਤ ਦੇ ਖੇਤਰ 'ਚ
ਜੀ
ਅੱਜ ਬਹੁਤ ਵਧੀਆ ਕੰਮ ਹੋ ਰਿਹਾ।
ਜੀ।
ਤੁਸੀਂ ਜੇ ਪਿਛਲੇ 10 ਸਾਲ ਤੋਂ ਆਪਾਂ ਪਿਛਾਂਹ ਝਾਤੀ ਮਾਰ ਲਈਏ, ਦੇਖੀਏ, ਨਵੇਂ ਜਿਹੜੇ ਲੇਖਕ ਨੇ ਗਜ਼ਲਕਾਰ ਦੇ ਤੌਰ ਤੇ, ਗੀਤਕਾਰੀ ਦੇ ਤੌਰ ਤੇ,
ਜੀ,
ਕਹਾਣੀ ਦੇ ਖੇਤਰ ਵਿੱਚ,
ਹੂੰ
ਨਾਵਲ ਦੇ ਖੇਤਰ 'ਚ ਬਹੁਤ ਵਧੀਆ ਕੰਮ ਹੋ ਰਿਹਾ ਵਾ। ਤੇ ਇਹ ਕੰਮ ਜਿਹੜਾ ਵਾ, ਇਹ ਮੈਂ ਸਮਝਦਾ ਕਿ ਬਹੁਤ ਮਿਹਨਤ ਮੰਗਦਾ ਆ। ਬੇਸਿਕਲੀ ਇਹ ਇਬਾਦਤ ਵਾਂਗ ਆ।
ਜੀ। ਬਾਕੀ ਤੁਹਾਨੂੰ ਰਾਜਪਾਲ ਜੀ ਲੱਗਦਾ ਹੈ ਕਿ ਜਿਵੇਂ ਅੱਜ ਇੱਕ ਜਿਹੜਾ ਸਾਹਿਤਕਾਰ ਬਣਨਾ ਚਾਹੁੰਦਾ ਵਾ ਜਾਂ ਜਿਹੜਾ ਇੱਕ ਪਾਠਕ ਆ, ਉਹਦੇ ਕੋਲ ਜਿਹੜੇ ਸਰੋਤ ਨੇ ਜਾਂ ਸਾਧਨ ਨੇ ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵੱਧ ਗਏ ਆ? ਜਿਵੇਂ ਖਾਸ ਕਰ ਹੁਣ ਸਾਡੇ ਕੋਲ ਗੂਗਲ ਆ, ਅਸੀਂ ਮੋਬਾਈਲ ਤੇ ਹਰ ਚੀਜ਼ ਲੱਭ ਸਕਦੇ, ਜਿਹੜੇ ਕਿ ਤੁਹਾਨੂੰ ਪਹਿਲਾਂ ਅੰਮ੍ਰਿਤਸਰ ਜਾਣਾ ਪੈਣਾ, ਕਿਤਾਬ ਲੈਣੀ ਪੈਣੀ, ਕਈ ਕੁਛ, ਉਹ ਸਾਰਾ ਹੀ ਅੱਗੇ ਨਾਲੋਂ ਈਜ਼ੀ ਹੋ ਗਿਆ। ਮੰਨਦੇ ਹੋ ਇਸ ਚੀਜ਼ ਨੂੰ?
ਬਹੁਤ ਬਹੁਤ।
ਹਨਾ, ਕਾਫੀ ਦਾਇਰਾ ਬਹੁਤ ਵੱਧ ਗਿਆ।
ਤੁਸੀਂ ਹੁਣ ਦੇਖੋ, ਤੁਸੀਂ ਕੋਈ ਕਿਤਾਬ ਜਿਹੜੀ ਪਸੰਦ ਦੀ ਕਿਤਾਬ ਮੰਗਾਉਣੀ ਆ ਨਾ, ਤੇ ਉਹਨੂੰ ਤੁਸੀਂ ਆਰਡਰ ਦਿਓ, ਕਿਤਾਬ ਤੁਹਾਡੇ ਘਰੇ ਆ ਜਾਂਦੀ ਆ।
ਹਾਂਜੀ, ਆਰਡਰ ਵੀ ਕਰ ਸਕਦੇ ਹੋ ਫੋਨ ਤੋਂ, ਔਰ ਬਹੁਤ ਸਾਰੀਆਂ ਵੈਸੇ ਉਹ PDF ਬਣ ਕੇ ਮੇਰੇ ਖਿਆਲ
ਹਾਂਜੀ, ਅੱਜ ਕੱਲ੍ਹ ਜਿੱਦਾਂ ਅੱਜ ਦੇ ਸਮੇਂ 'ਚ ਈ ਬੁੱਕਸ ਆ ਰਹੀਆਂ, ਇਹ ਸਭ ਕੁਝ ਨਵੀਂ ਤਕਨੀਕ ਦਾ ਹੀ ਦੇਣ ਹੈ, ਉਹਦਾ ਹੀ ਯੋਗਦਾਨ ਹੈ ਕਿ ਤੁਹਾਨੂੰ ਚੀਜ਼ ਜਿਹੜੀ ਆ ਅੱਗੇ ਨਾਲੋਂ ਆਸਾਨੀ ਨਾਲ ਜਿਹੜੀ ਆ ਉਹ ਮਿਲ ਜਾਂਦੀ ਆ।
ਆ ਵੀ ਗਈਆਂ। ਹਾਂਜੀ, ਈ ਬੁੱਕਸ ਆ ਗਈਆਂ, ਹਾਂਜੀ, ਬਣ ਕੇ ਜੀ, ਮਿਲ ਜਾਂਦੀ, ਮਿਲ ਜਾਂਦੀ, ਮਿਲ। ਤੇ ਬਾਠ ਸਾਹਿਬ, ਫਿਰ ਆਉਣ ਵਾਲੇ ਕੀ ਆਪਣੇ ਕੋਈ ਭਵਿੱਖ ਦੀਆਂ ਕੀ ਕੋਈ ਪਲੈਨਿੰਗ ਵੀ ਮੇਰੇ ਖਿਆਲ ਤੁਸੀਂ ਕਰਦੇ ਨਹੀਂ, ਤੁਸੀਂ ਸ਼ੁਰੂ 'ਚ ਵੀ ਕਿਹਾ ਸੀ ਕਿ ਮੈਂ ਪਲੈਨਿੰਗ ਨਹੀਂ ਕੋਈ ਮਤਲਬ ਖਾਸ ਸੋਚ ਕੇ ਕੁਝ ਨਹੀਂ ਕਰਦਾ, ਹੈ ਇਦਾਂ ਦਾ ਕਿ ਕੋਈ ਗੀਤ ਆ ਰਹੇ ਤੁਹਾਡੇ ਜਾਂ ਕੋਈ ਬੁੱਕ ਆ ਰਹੀ ਕੋਈ ਨਵੀਂ?
ਨਹੀਂ ਨਹੀਂ, ਮੇਰੀ ਇੱਕ ਪੁਸਤਕ ਆ ਰਹੀ, ਮੈਂ ਪਹਿਲੇ ਵੀ ਜ਼ਿਕਰ ਕੀਤਾ, ਜਿੱਦਾਂ ਉਹ ਹੋਂਦ ਦੇ ਅਰਥ।
ਅੱਛਾ, ਹੋਂਦ ਦੇ ਅਰਥ, ਠੀਕ ਹੈ।
ਹਾਂਜੀ, ਉਹਦੇ 'ਚ ਕਵਿਤਾਵਾਂ ਵਾਂ, ਕੋਈ ਗਜ਼ਲਾਂ, ਕੁਝ ਗੀਤ ਆ।
ਅੱਛਾ, ਉਹ ਆ ਰਹੀ ਹੈ ਤੁਹਾਡੀ।
ਹਾਂਜੀ,
ਤੋ ਗੀਤ ਵੀ ਕੋਈ ਆ ਰਿਹਾ ਆਉਣ ਵਾਲੇ ਦਿਨਾਂ 'ਚ ਕਿ ਅਜੇ ਕੋਈ ਪਲੈਨਿੰਗ ਨਹੀਂ ਕਿਸੇ ਗੀਤ ਦੀ?
ਅਜੇ ਕੋਈ ਪਲੈਨਿੰਗ ਨਹੀਂ ਜੀ।
ਚਲੋ, ਹੋ ਸਕਦਾ ਸੁਣਨ ਨੂੰ ਮਿਲ ਜੇ ਦਰਸ਼ਕਾਂ ਨੂੰ।
ਹਾਂਜੀ।
ਸੋ ਦਰਸ਼ਕੋ, ਇਹ ਸਨ ਸਾਡੇ ਨਾਲ ਪ੍ਰਸਿੱਧ ਗੀਤਕਾਰ ਰਾਜਪਾਲ ਬਾਠ ਜੀ, ਜਿਹੜੇ ਅੱਜ ਕੁਦਰਤੀ ਤੌਰ ਤੇ ਅਚਾਨਕ ਸਾਡੀ ਚੰਗੀ ਕਿਸਮਤ ਨੂੰ ਸਾਨੂੰ ਮਿਲ ਗਏ ਔਰ ਇਹਨਾਂ ਦੇ ਨਾਲ ਗੱਲਬਾਤ ਹੋ ਸਕੀ ਔਰ ਫ੍ਰੀ ਸੀਗੇ ਕੁਦਰਤੀ ਅੱਜ। ਸੋ ਭਾਈ, ਤੁਸੀਂ ਸਾਡੇ ਪ੍ਰੋਗਰਾਮ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਰਣਦੇਵ ਹੈਪੀ ਭਾਜੀ ਔਰ ਦਿਲਬਾਗ ਗੋਂਦਲ ਸਾਹਿਬ ਦਾ ਧੰਨਵਾਦ ਆ, ਜਿਨ੍ਹਾਂ ਨੇ ਆਪਣੇ ਪ੍ਰੋਗਰਾਮ ਦਾ ਮੈਨੂੰ ਹਿੱਸਾ ਬਣਾਇਆ।
ਜੀ, ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।